ਕਿਰਪਾ ਰਾਮ ਦੱਤ ਇਹ ਕੌਣ ਸੀ ਜੀ? ਇਹ ਬਹੁਤਿਆਂ ਨੂੰ ਇੰਨੀ ਗੱਲ ਦਾ ਪਤਾ ਨਹੀਂ, ਧਿਆਨ ਚ ਕਰਿਓ, ਇਹ ਗੁਰਸਿੱਖੀ ਦਾ ਪ੍ਰਚਾਰਕ ਹੈ ਕਿਰਪਾ ਰਾਮ ਦੱਤ। ਮੈਂ ਥੋੜਾ ਦੱਸ ਦੇਵਾਂ ਕਿਉਂਕਿ ਗੱਲਾਂ ਦੱਸਣੀਆਂ ਜ਼ਰੂਰੀ ਹੁੰਦੀਆਂ ਪ੍ਰਚਾਰਕ ਨੂੰ, ਵੀ ਪਿੱਛੋਂ ਤੋਂ ਲੈ ਕੇ ਆ ਜਾਓ। ਜਦੋਂ ਗੁਰੂ ਨਾਨਕ ਸਾਹਿਬ ਗਏ ਆ ਨਾ ਦੂਸਰੀ ਉਦਾਸੀ ਦੌਰਾਨ ਕਸ਼ਮੀਰ, ਤਾਂ ਉਸ ਵੇਲੇ ਮਟਨ ਵਿਖੇ ਗੁਰੂ ਸਾਹਿਬ ਦੀ ਚਰਚਾ ਹੋਈ ਸੀ ਇੱਕ ਬ੍ਰਾਹਮਣ ਦੇ ਨਾਲ, ਬ੍ਰਹਮਦਾਸ ਦੇ ਨਾਲ। ਕੀ ਨਾਂ ਸੀ ਜੀ? ਬ੍ਰਹਮਦਾਸ। ਇਹਦੇ ਪਿਤਾ ਦਾ ਨਾਂ ਸੀ ਠਾਕਰਦਾਸ। ਇਹਦੇ ਬ੍ਰਹਮਦਾਸ ਦੇ ਨਾਲ ਇਹਦੇ ਨਾਲ ਜਿਸ ਵੇਲੇ ਚਰਚ ਵਿਚਾਰ ਹੋਈ, ਇਹ ਭਾਵ ਕਿ ਇਦਾਂ ਸੀ ਵੀ ਕਿਸੇ ਨਾਲ ਵਿਚਾਰ ਕਰਦਾ, ਵਿਚਾਰ 'ਚ ਜਿੱਤ ਕੇ ਤੇ ਅਗਲੇ ਦੇ ਗ੍ਰੰਥ ਵੀ ਲੈ ਲੈਂਦਾ। ਭਾਵ ਕਿ ਨਾ ਪੰਡਾਂ ਬੰਨੀ ਫਿਰਦਾ ਸੀ ਗ੍ਰੰਥਾਂ ਦੀਆਂ, ਪੰਡਾਂ ਦੀਆਂ ਪੰਡਾਂ। ਲੋ ਜਿਸ ਵੇਲੇ ਇਹਦੇ ਨਾਲ ਵਿਚਾਰ ਹੋਈ, ਇਹਨੂੰ ਅਸਲੀਅਤ ਭਾਵ ਸਮਝ ਆਈ, ਇਹਦੇ ਪਰਥਾਏ ਗੁਰੂ ਜੀ ਨੇ ਉਚਾਰਨ ਕੀਤਾ ਸੀ ਫਿਰ ਪੜ੍ਹ ਪੜ੍ਹ ਗੱਡੀ ਲੱਦੀਆਂ, ਪੜ੍ਹ ਪੜ੍ਹ ਭਰੀਆਂ ਸਾਥ, ਪੜ੍ਹ ਪੜ੍ਹ ਬੇੜੀ ਪਾਈਆਂ, ਪੜ੍ਹ ਪੜ੍ਹ ਗੱਡੀਆਂ ਖਾਤ, ਪੜ੍ਹੀਆਂ ਜੇਤੇ ਵਰਸ ਵਰਸ, ਪੜ੍ਹੀਆਂ ਜੇਤੇ ਮਾਸ, ਪੜ੍ਹੀਆਂ ਜੇਤੀ ਆਰਜਾ, ਪੜ੍ਹੀਆਂ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ ਹੋਰ, ਹਉਮੈ ਚਖਣਾ ਚਾਖ। ਇਹ ਇਸ ਪ੍ਰਥਾ, ਇਹ ਭਾਵ ਕਿ ਫਿਰ ਬ੍ਰਹਮਦਾਸ ਗੁਰੂ ਕਾ ਸਿੱਖ ਬਣ ਗਿਆ ਸੀ ਉਸ ਵੇਲੇ। ਯਾਦ ਰੱਖਿਓ, ਗੁਰੂ ਕਾ ਸਿੱਖ ਬ੍ਰਹਮਦਾਸ, ਧਿਆਨ ਰੱਖਿਓ। ਨਾਲੇ ਮੰਗ ਕੀਤੀ ਸੀ ਬ੍ਰਹਮਦਾਸ ਨੇ, ਪਾਤਸ਼ਾਹ ਜੀ ਕਿਰਪਾ ਕਰਿਓ, ਅੱਜ ਉਹ ਸਿੱਖੀ ਹੁਣ ਤੁਹਾਡੀ ਕਿਰਪਾ ਨਾਲ ਪਰਿਵਾਰ 'ਚ ਆ ਗਈ ਨਾ, ਇਹ ਅਗਲੀਆਂ ਕੁਲਾਂ ਪੀੜ੍ਹੀਆਂ ਤੱਕ ਚੱਲਦੀ ਰਹੇ ਮਹਾਰਾਜ। ਇਹ ਮੰਗ ਮੰਗੀ ਸੀ, ਅਗਲੀਆਂ ਪੀੜ੍ਹੀਆਂ ਤੱਕ ਮੇਰੇ ਪੁੱਤ ਪੜੋਤੇ ਸਿੱਖੀ ਬਣਨ ਮਹਾਰਾਜ। ਫਿਰ ਲਓ ਜੀ, ਬ੍ਰਹਮਦਾਸ ਦਾ ਅੱਗੇ ਪੁੱਤਰ ਹੋਇਆ ਨਰਾਇਣ ਦਾਸ, ਇਹ ਵੀ ਗੁਰੂ ਕਾ ਸਿੱਖ ਸੀ, ਪ੍ਰਚਾਰਕ ਸੀ, ਸਿੱਖੀ ਪ੍ਰਚਾਰਕ ਸੀ ਇਹ। ਫਿਰ ਨਰਾਇਣ ਦਾਸ ਦਾ ਅੱਗੇ ਪੁੱਤ ਹੋਇਆ ਅੜੂ ਰਾਮ ਦੱਤ। ਨਰਾਇਣ ਦਾਸ ਦਾ ਪੁੱਤਰ ਕੌਣ ਹੋਇਆ? ਅੜੂ ਰਾਮ ਦੱਤ। ਇਹ ਵੀ ਪ੍ਰਚਾਰਕ ਸੀ, ਗੁਰੂ ਕਾ ਸਿੱਖ ਸੀ। ਅੜੂ ਰਾਮ ਦੱਤ ਦੇ ਪੁੱਤਰ ਨੇ ਕਿਰਪਾ ਰਾਮ ਦੱਤ। ਭਾਵ ਕਿ ਕਿਰਪਾ ਰਾਮ ਦੱਤ ਦੇ ਪੜਦਾਦਾ ਜੀ ਸੀ ਬ੍ਰਹਮਦਾਸ, ਜਿਹਦੇ ਨਾਲ ਗੁਰੂ ਨਾਨਕ ਬਾਬਾ ਜੀ ਦੀ ਗੋਸ਼ਟ ਹੋਈ ਸੀ। ਉਹ ਕੁਲ ਹੈ, ਉਹ ਪੀੜ੍ਹੀ ਹੈ। ਹਾਂਜੀ, ਪਿੱਛੋਂ ਤੋਂ ਲੈ ਕੇ ਚਾਰ ਪੀੜ੍ਹੀਆਂ ਤੋਂ ਸਿੱਖੀ ਦੇ ਪ੍ਰਚਾਰਕ ਤੁਰਦੇ ਆ ਰਹੇ ਸੀ। ਇਹ ਕਸ਼ਮੀਰ ਦੇ ਵਿੱਚ ਪ੍ਰਚਾਰ ਪ੍ਰਚਾਰ ਹੀ ਕਰਦੇ ਸਿੱਖੀ ਦਾ, ਗੁਰੂ ਕੇ ਸਿੱਖ ਬਣ ਕੇ, ਯਾਦ ਰੱਖਿਓ। ਤਾਂ ਤੇ ਇਹ ਹੈ ਹੁਣ ਕਿਰਪਾ ਰਾਮ ਦੱਤ ਨੂੰ ਨਾਲ ਲੈ ਕੇ ਆਏ ਵੀ ਤੂੰ ਚੱਲ ਭਾਈ ਸਾਡੇ ਨਾਲ, ਤੂੰ ਲੱਗ ਮੂਹਰੇ ਤੇ ਸਾਡੇ ਨਾਲ ਧੱਕਾ ਹੁੰਦਾ, ਨਾਲ ਚੱਲ ਤੂੰ। ਫਿਰ ਇਹ ਮਟਨ ਨਿਵਾਸੀ ਸੀ, ਮਟਨ ਨਿਵਾਸੀ। ਸਿਰਫ ਤੁਹਾਨੂੰ ਕਹਿਣ ਦਾ ਦੱਸਣ ਵਾਸਤੇ, ਅਸੀਂ ਪਿਛਲੇ ਮਈ ਦੇ ਵਿੱਚ ਹੀ ਕਸ਼ਮੀਰ ਮਟਨ ਜਾ ਕੇ ਆਏ ਹਾਂ, ਜਿੱਥੇ ਬ੍ਰਹਮਦਾਸ ਨਾਲ ਗੋਸ਼ਟ ਹੋਈ ਸੀ ਗੁਰੂ ਨਾਨਕ ਬਾਬਾ ਜੀ ਦੀ। ਪਿਛਲੇ ਮਈ ਮਹੀਨੇ 'ਚ ਅਸੀਂ ਉੱਥੇ ਜਾ ਕੇ ਆਏ ਹਾਂ, ਉੱਥੇ ਗਏ ਸੀ। ਸੋ ਜਿਸ ਵੇਲੇ ਕਹਿਣ ਦਾ ਭਾਵ ਇਦਾਂ ਕਿਰਪਾ ਰਾਮਦੱਤ ਦੀ ਅਗਵਾਈ 'ਚ ਆਏ, ਤਾਂ ਫਿਰ ਆ ਕੇ ਬੇਨਤੀ ਕੀਤੀ, ਆਪਣਾ ਅਨੰਦਪੁਰ ਸਾਹਿਬ ਆ ਕੇ ਬੇਨਤੀ ਕੀਤੀ, ਤੇ ਉਸ ਵੇਲੇ ਦੱਸਿਆ ਗਿਆ ਗੁਰੂ ਸਾਹਿਬ ਜੀ ਨੂੰ ਕਿ ਮਹਾਰਾਜ ਇਹ ਲਗਭਗ ਵੀ ਅਮਰਨਾਥ ਜਾਂ ਕਹਿ ਲਓ ਕੇਦਾਰਨਾਥ, ਬਦਰੀਨਾਥ ਜਾਂ ਫਿਰ ਜਗਨਨਾਥਪੁਰੀ, ਜਗਨ ਹੋਰ ਸਾਰੇ ਆਸੇ-ਪਾਸੇ ਕਾਸ਼ੀ ਵਗੈਰਾ ਜਾ ਆਏ, ਔਰੰਗਜ਼ੇਬ ਦੇ ਹਿੰਦੂ ਰਾਜਪੂਤ ਵਜ਼ੀਰਾਂ ਕੋਲੇ ਵੀ ਜਾ ਆਏ, ਜਿਨ੍ਹਾਂ ਨੇ ਬੇਵਸੀ ਜ਼ਾਹਰ ਕੀਤੀ, ਕੋਈ ਮਰਹੱਟਾ ਨਹੀਂ ਬੌੜਿਆ। ਤੇ ਮਹਾਰਾਜ ਤੁਸੀਂ ਬਾਂਹ ਫੜੋ, ਤੁਸੀਂ ਬਾਂਹ ਫੜੋ, ਇਹ ਬਿਲਕੁਲ ਬੇਆਸ ਨੇ, ਬੇਦਿਲ ਨੇ, ਬੇਜਾਨ ਨੇ। ਜਿਸ ਵੇਲੇ ਆ ਕੇ ਇਦਾਂ ਦੀ ਬੇਨਤੀ ਕੀਤੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਵੀ ਇੱਕ ਗੱਲ ਸੁਣ ਲਓ, ਕਿ ਇੱਥੇ ਗੱਲਾਂ ਗੋਲ-ਮੋਲ ਨਹੀਂ ਕੀਤੀਆਂ ਜਾਂਦੀਆਂ, ਇੱਥੇ ਗੱਲਾਂ ਸਿੱਧੀਆਂ ਸਪਸ਼ਟ ਸਪਸ਼ਟ ਗੱਲਾਂ ਇੱਥੇ। ਗੁਰੂ ਸਾਹਿਬ ਕਹਿੰਦੇ ਵੀ ਇਹ ਗੱਲ ਹੈ ਵੀ ਉਸ ਵੇਲੇ ਕਸ਼ਮੀਰ ਦੇ ਬ੍ਰਾਹਮਣ ਨੂੰ ਕਹਿੰਦੇ ਵੀ ਸਾਡੀ ਤੁਹਾਡੇ ਵਿਚਾਰਾਂ ਦੇ ਨਾਲ ਸਹਿਮਤੀ ਨਹੀਂ, ਅਸੀਂ ਮੂਰਤੀ ਪੂਜਾ ਵਿੱਚ ਵਿਸ਼ਵਾਸ ਨਹੀਂ ਰੱਖਦੇ। ਇੱਥੇ ਤਾਂ ਮੂਰਤੀ ਪੂਜਾ ਤੋਂ ਰੋਕਿਆ ਜਾਂਦਾ ਹੈ, ਦੇਵੀ ਦੇਵਤਿਆਂ ਦੀ ਪੂਜਾ ਨੂੰ ਗੁਰੂ ਨਾਨਕ ਦਰ ਤੇ ਕੋਈ ਥਾਂ ਨਹੀਂ। ਇੱਥੇ ਦੱਸਿਆ ਜਾਂਦਾ ਸਰਬੰ ਸੱਚ ਹੈ, ਇੱਕ ਹੈ ਦੂਜਾ ਨਹੀਂ ਕੋਈ।
ਨਹੀਂ ਕੋਈ
ਸੋ ਜਨੇਊ ਅਸੀਂ ਪਾਉਂਦੇ ਨਹੀਂ, ਮੂਰਤੀਆਂ ਅਸੀਂ ਪੂਜਦੇ ਨਹੀਂ, ਦੇਵਤੇ ਅਸੀਂ ਮੰਨਦੇ ਨਹੀਂ, ਦੇਵਤਿਆਂ ਦੀ ਹੋਂਦ ਅਸੀਂ ਨਹੀਂ ਮੰਨਦੇ। ਜਦੋਂ ਇੰਨਾ ਕਿਹਾ, ਉਹ ਥੋੜਾ ਮੂੰਹ ਜਿਹਾ ਢਿੱਲਾ ਜਿਹਾ ਕਰ ਲਿਆ, ਨਿਰਾਸ਼ ਜਿਹੇ ਹੋ ਗਏ। ਗੁਰੂ ਸਾਹਿਬ ਕਹਿੰਦੇ ਨਿਰਾਸ਼ ਹੋਣ ਦੀ ਲੋੜ ਨਹੀਂ, ਇਹ ਤੁਹਾਨੂੰ ਅਸੀਂ ਗੁਰੂ ਨਾਨਕ ਦਰ ਦਾ ਪੱਖ ਦੱਸਿਆ, ਕਿਸੇ ਨੂੰ ਭੁਲੇਖਾ ਨਹੀਂ ਰਹਿਣਾ ਚਾਹੀਦਾ। ਮੈਂ ਤੁਹਾਡੇ ਵਿਚਾਰਾਂ ਦੇ ਨਾਲ ਭਾਵੇਂ ਨਹੀਂ ਸਹਿਮਤ, ਫਿਰ ਵੀ ਮੈਂ ਤੁਹਾਡੇ ਵਿਚਾਰਾਂ ਦੀ ਰਾਖੀ ਵਾਸਤੇ ਜਿੰਦ ਦੀ ਬਾਜੀ ਲਾ ਦੇਵਾਂਗਾ। ਤੁਹਾਡੇ ਵਿਚਾਰਾਂ ਦੀ ਰਾਖੀ ਵਾਸਤੇ ਮੈਂ ਜਿੰਦ ਦੀ ਬਾਜੀ ਲਾ ਦੇਵਾਂਗਾ। ਜਾਓ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਵੀ ਜੇ ਉਹਨਾਂ ਨੂੰ ਬਣਾ ਲਓਗੇ ਮੁਸਲਮਾਨ, ਅਸੀਂ ਸਾਰੇ ਆਪੇ ਹੀ ਮੁਸਲਮਾਨ ਬਣ ਜਾਂਗੇ, ਤੁਹਾਡੇ ਵਿਚਾਰਾਂ ਦੀ ਰਾਖੀ ਵਾਸਤੇ ਮੈਂ ਜਿੰਦ ਦੀ ਬਾਜੀ ਲਾ ਦੇਵਾਂਗਾ। ਇਹ ਕਹਿ ਦਿੱਤਾ। ਜਿਸ ਵੇਲੇ ਉਹ ਪੂਰੇ ਹੌਸਲੇ ਵਿੱਚ ਫਿਰ ਐਨ ਉਮੀਦ ਹੌਸਲਾ ਬਣ ਗਿਆ, ਜਿਹੜੇ ਬੇਜਾਨ ਜੇ ਬੇਦਿਲ ਜੇ ਹੋ ਕੇ ਆਏ ਸੀ, ਹੌਸਲਾ ਮਿਲਿਆ ਤੇ ਉਹ ਜਾ ਚਲੇ ਗਏ ਵਾਪਸ। ਤੇ ਔਰੰਗਜ਼ੇਬ ਨੂੰ ਸੁਨੇਹਾ ਭੇਜਤਾ ਵੀ ਜੇ ਤੁਸੀਂ ਇੱਕ ਗੁਰੂ ਤੇਗ ਬਹਾਦਰ ਜੀ ਨੂੰ ਇਸਲਾਮ ਦੇ ਵਿੱਚ ਲੈ ਆਓਗੇ ਤਾਂ ਅਸੀਂ ਆਪਣੇ ਆਪ ਹੀ ਸਾਰੇ ਇਸਲਾਮ ਕਬੂਲ ਕਰ ਲਾਂਗੇ।